ਪੰਜਾਬ ਐਕਸਾਈਜ਼ ਟੈਕਨੀਸ਼ੀਅਨ ਵਿਭਾਗ 'ਚ ਤਾਇਨਾਤ ETO, ਜੋ ਕਿ ਦਸੂਹਾ ਰਹਿਣ ਵਾਲਾ ਜਲੰਧਰ ਵਿਖੇ ਤਾਇਨਾਤ ਸੀ, ਉਹਦੇ ਘਰ ਚੋਰਾਂ ਵੱਲੋਂ ਵੱਡੀ ਚੋਰੀ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਚੋਰਾਂ ਵੱਲੋਂ ਦੋ ਪਿਸਤੌਲਾਂ, ਗੋਲੀਆਂ, ਦਸ ਤੋਲੇ ਸੋਨਾ, ਵਿਦੇਸ਼ੀ ਕਰੰਸੀ ਤੇ ਹਿੰਦੁਸਤਾਨੀ ਨੋਟ ਚੋਰੀ ਕਰਕੇ ਲੈ ਗਏ ਨੇ। ਸਾਰਾ ਮਾਮਲਾ CCTV 'ਚ ਕੈਦ ਹੋ ਚੁੱਕਿਆ ਹੈ। ਕਈ ਘੰਟੇ ਬੀਤ ਜਾਣ ਤੇ ਬਾਅਦ ਵੀ ਪੁਲਿਸ ਦੇ ਹੱਥ ਖਾਲੀ ਹੀ ਖਾਲੀ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਮੌਕੇ ਤੇ ਕੀ ਕਹਿ ਰਹੇ ਨੇ ਪਰਿਵਾਰ ਦੇ ਪੀੜਤ ਮੈਂਬਰ।
ਇਸ ਤਰ੍ਹਾਂ ਜੀ, ਕੱਲ੍ਹ ਸੱਤ ਤਰੀਕ ਨੂੰ, ਸੱਤ ਦਸੰਬਰ ਨੂੰ ਮੈਂ, ਮੇਰੀ ਮਿਸਿਜ ਔਰ ਮੇਰੀ ਬੇਟੀ ਸਾਢੇ ਕੁ ਗਿਆਰਾਂ ਵਜੇ ਘਰੋਂ ਗਏ ਜੀ ਜਲੰਧਰ ਵਾਸਤੇ। ਕੋਈ ਉੱਥੇ ਸ਼ੋਪਿੰਗ ਕਰਨੀ ਸੀ, ਮੇਰੀ ਬੇਟੀ ਆਈ ਹੈ ਬਾਹਰੋਂ। ਤੋ ਉੱਥੇ ਗਏ ਹਾਂ ਅਤੇ ਮੁੜ ਕੇ ਸਾਨੂੰ ਪਿੱਛੋਂ ਸਾਡਾ ਮੁੰਡਾ ਕੰਮ ਕਰਦਾ ਘਰ ਦਾ ਜੀ, ਉਹਦਾ ਫੋਨ ਆਇਆ ਜੀ ਵੀ ਤੁਹਾਡੇ ਘਰ ਚੋਰੀ ਹੋ ਗਈ ਹੈ ਜੀ ਅਤੇ ਤੁਸੀਂ ਜਲਦੀ ਘਰ ਆ ਜਾਓ ਵਾਪਸ। ਅਸੀਂ ਫਿਰ ਇਮੀਡੀਏਟਲੀ ਉੱਥੋਂ ਵਾਪਸ ਆ ਗਏ ਜੀ। ਤੋ ਘਰ ਆਣ ਕੇ ਦੇਖਿਆ ਤਾਂ ਸਾਡਾ ਮੇਨ ਦਰਵਾਜ਼ਾ ਜਿਹੜਾ ਸੀ ਇਹ ਟੁੱਟਾ ਹੋਇਆ ਸੀ। C C T V footage 'ਚ ਸਾਰੀ ਫੁਟੇਜ ਰਿਕਾਰਡ ਹੋਈ ਹੋਈ ਹੈ।
ਤੇ ਕਿੰਨੇ ਜਣੇ ਦਾਖਲ ਹੋਏ ਸੀ ਘਰ ਵਿੱਚ ਜਿਹੜੇ CCTV 'ਚ ਆਏ ਨੇ?
ਸੀ ਸੀ ਟੀ ਵੀ ਫੁਟੇਜ 'ਤੇ ਇੱਕ ਬੰਦਾ ਦਾਖਲ ਹੋਇਆ ਜੀ ਘਰ।
ਤੇ ਸਰ, ਅ, ਕੀ ਕੀ ਤੁਹਾਡੇ ਘਰੋਂ ਚੋਰੀ ਹੋਈ ਹੈ?
ਇਹ ਘਰ ਦੇ ਵਿੱਚੋਂ ਜੀ ਇੱਕ ਤਾਂ ਮੇਰੇ ਇੱਕ ਮੇਰੇ ਨਾਮ ਦੇ ਉੱਪਰ ਰਿਵਾਲਵਰ ਸੀ, ਇੱਕ ਮੇਰੀ ਮਿਸਿਸ ਦੇ ਨਾਮ 'ਤੇ ਰਿਵਾਲਵਰ, ਦੋ ਰਿਵਾਲਵਰ ਚੋਰੀ ਹੋਏ ਨੇ। ਅੱਠ ਦਸ ਤੋਲੇ ਸੋਨਾ ਹੈ ਜੀ। ਕੁਛ ਉਹ ਬੇਟੀ ਆਈ ਹੋਈ ਬਾਹਰੋਂ, ਇਸ ਕਰਕੇ ਥੋੜ੍ਹੇ ਜਿਹੇ ਆਸਟ੍ਰੇਲੀਅਨ ਡਾਲਰ ਔਰ ਕੈਨੇਡੀਅਨ ਡਾਲਰ ਸੀਗੇ ਜੀ। ਤੋ ਵੀਹ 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 ਪੱਚੀ ਹਜ਼ਾਰ ਦੀ ਨਕਦੀ ਹੈ ਜੀ।
ਸਰ, ਇਹ ਸਰ, ਕੋਈ ਪਹਿਚਾਣ ਚ ਆਇਆ ਕੋਈ ਜਿਹੜਾ ਕੋਈ?
ਨਹੀਂ ਸਰ, ਉਹ ਉਹਨੇ ਮੂੰਹ ਦੇ ਉੱਪਰ ਮਾਸਕ ਪਾਇਆ ਹੋਇਆ ਸੀਗਾ ਜੀ, ਮੂੰਹ ਬੰਨ੍ਹਿਆ ਸੀਗਾ, ਸਾਡੀ ਪਛਾਣ 'ਚ ਨਹੀਂ ਆਇਆ ਜੀ।
ਇਹ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਸੀ ਤੁਸੀਂ?
ਸਰ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ, ਕਿਉਂਕਿ ਸਾਨੂੰ ਕਿਸੇ ਦੇ ਉੱਪਰ ਪਛਾਣ 'ਚ ਨਹੀਂ ਆਉਣ ਕਰਕੇ ਕਿਸੇ 'ਤੇ ਸ਼ੱਕ ਨਹੀਂ ਕੀਤਾ। ਪੁਲਿਸ ਇਨਵੈਸਟੀਗੇਸ਼ਨ ਆਪਣੀ ਕਰ ਰਹੀ ਹੈ।
ਹੁਣ ਸਰ, ਤੁਹਾਨੂੰ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਤੋਂ ਮੰਗ ਇਹੀ ਹੈ ਵੀ ਜਿਹੜੇ ਜੋ ਵੀ ਜਿਹੜਾ ਜਿਹਨੇ ਬੰਦੇ ਨੇ ਕੰਮ ਕੀਤਾ, ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਪਰਿਵਾਰ
ਅਸੀਂ, ਮੈਂ, ਮੇਰੇ ਹਸਬੈਂਡ ਅਤੇ ਮੇਰੀ ਬੇਟੀ, ਅਸੀਂ ਤਿੰਨੇ ਜਣੇ ਜਲੰਧਰ ਗਏ ਹਾਂ। ਗਿਆਰਾਂ ਵੱਜ ਕੇ ਸਾਢੇ ਕੁ ਗਿਆਰਾਂ ਵਜੇ ਦੇ ਕਰੀਬ ਅਸੀਂ ਘਰੋਂ ਨਿਕਲੇ, ਕਿਉਂਕਿ ਮੈਨੂੰ ਤਾਂ ਪਤਾ ਕਿ ਉਸ ਵੇਲੇ ਮੈਨੂੰ ਕੋਈ ਫੋਨ ਆਇਆ ਸੀਗਾ ਅਤੇ ਮੇਰੇ ਕੋਲ ਐਗਜੈਕਟ ਟਾਈਮ ਆ ਜਿੰਨੇ ਵਜੇ ਅਸੀਂ ਘਰੋਂ ਗਏ ਹਾਂ। ਅਸੀਂ ਗੱਡੀ 'ਚ ਬੈਠੇ ਜਦ ਨੂੰ ਮੈਨੂੰ ਫੋਨ ਆਇਆ ਆ ਅਤੇ ਸਾਢੇ ਕੁ ਤਿੰਨ ਵਜ ਤਿੰਨ ਵੱਜ ਕੇ ਉਨਤਾਲੀ ਚਾਲੀ ਮਿੰਟ 'ਤੇ ਜਿਹੜਾ ਮੁੰਡਾ ਸਾਡੇ ਘਰ ਕੰਮ ਕਰਦਾ ਬਾਹਰ ਖੇਤਾਂ ਦਾ ਵੀ ਕੰਮ ਕਰਦਾ, ਅਸੀਂ ਚਾਬੀ ਉਹਨੂੰ ਘਰ ਦੀ ਦੇ ਕੇ ਗਏ ਹਾਂ ਅਤੇ ਉਹ ਆਇਆ ਆ ਘਰ। ਉਹਨੇ ਮੈਨੂੰ ਫੋਨ ਕੀਤਾ ਵੀ ਘਰ ਚੋਰੀ ਹੋ ਗਈ ਆ ਅਤੇ ਤੁਸੀਂ ਫਟਾਫਟ ਆ ਜਾਓ। ਅਤੇ ਅਸੀਂ ਬਸ ਉਸ ਵੇਲੇ ਉੱਥੋਂ ਬਾਜ਼ਾਰ ਦੇ ਵਿੱਚ ਹੀ ਸੀਗੇ ਅਸੀਂ ਜਲੰਧਰ, ਉਸੇ ਵੇਲੇ ਅਸੀਂ ਉੱਥੋਂ ਤੁਰ ਪਏ ਹਾਂ ਅਤੇ ਪੰਜ ਕੁ ਵਜੇ ਅਸੀਂ ਘਰ ਪਹੁੰਚ ਗਏ ਹਾਂ। ਅਤੇ ਸਾਡੇ ਆਉਂਦਿਆਂ ਨੂੰ ਪੁਲਿਸ ਵੀ ਆਈ ਸੀ। ਅਸੀਂ ਰਾਹ 'ਚ ਹੀ ਇੱਕ ਸੌ ਬਾਰਾਂ ਨੰਬਰ 'ਤੇ ਡਾਇਲ ਕਰਕੇ ਇਨਫੋਰਮੇਸ਼ਨ ਦੇ ਦਿੱਤੀ ਸੀਗੀ ਵੀ ਸਾਡੇ ਘਰ ਇੱਦਾਂ ਆਹ ਵਾਰਦਾਤ ਹੋਈ ਆ। ਅਤੇ ਸਾਡੇ ਘਰ ਆਉਂਦਿਆਂ ਨੂੰ ਐਸ ਐਚ ਓ ਸਾਹਿਬ, ਮੈਡਮ, ਉਹ ਹੋਰ ਨਾਲ ਪੁਲਿਸ ਮੁਲਾਜ਼ਮ ਸਾਰੇ ਮੌਕਾ ਦੇਖਣ ਆਏ ਸੀ। ਉਹਨਾਂ ਨੇ ਫੁਟੇਜ ਵਗੈਰਾ ਦੇਖੀਆਂ।
ਮੈਮ, ਕੀ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ, ਕਿਉਂਕਿ ਤੁਹਾਡੇ ਘਰੋਂ ਅਸਲਾ ਵੀ ਲੈ ਕੇ ਗਏ ਹੈ?
ਕੈਮਰੇ ਦੇ ਵਿੱਚ। ਸਰ, ਅਸੀਂ ਤਾਂ ਇਹੀ ਮੰਗ ਕਰਾਂਗੇ, ਅਸੀਂ ਤਾਂ ਇਹੀ ਪੁਲਿਸ ਪ੍ਰਸ਼ਾਸਨ ਨੂੰ ਕਹਾਂਗੇ ਵੀ ਸਾਡਾ ਤਕਰੀਬਨ ਦਸ ਲੱਖ ਦੇ ਕਰੀਬ ਸਾਡਾ ਨੁਕਸਾਨ ਹੋਇਆ ਆ। ਸਭ ਤੋਂ ਮੇਜਰ ਸਾਡੇ ਜਿਹੜੇ ਦੋ ਰਿਵਾਲਵਰ ਆ, ਇੱਕ ਮੇਰੇ ਨਾਮ 'ਤੇ ਸੀ, ਇੱਕ ਮੇਰੇ ਹਸਬੈਂਡ ਦੇ ਨਾਮ 'ਤੇ ਸੀਗੇ, ਵੀ ਉਹ ਸਭ ਤੋਂ ਜ਼ਿਆਦਾ ਤਾਂ ਸਾਨੂੰ ਉਹ ਆ ਵੀ ਉਹ ਉਹ ਟਰੇਸ ਹੋ ਜਾਣ ਕਿਸ ਤਰ੍ਹਾਂ ਹੈ ਨਾ, ਕਿਉਂਕਿ ਉਹ ਕੋਈ ਵੀ ਵਾਰਦਾਤ ਕਰ ਸਕਦੇ ਆ ਉਹਨਾਂ ਦੇ ਨਾਲ ਜਾਂ ਉਹਨਾਂ ਨੂੰ ਕਿਤੇ ਗਲਤ ਅਨਸਰਾਂ ਨੂੰ ਅੱਗੇ ਵੇਚ ਸਕਦੇ ਆ, ਅਤੇ ਛੇਤੀ ਤੋਂ ਛੇਤੀ ਇਹਨੂੰ ਟਰੇਸ ਕਰਕੇ ਤਾਂ ਉਹ ਬੰਦਾ ਫੜ ਹੋਣਾ ਚਾਹੀਦਾ। ਅੱਜ ਸਾਡੇ ਘਰ 'ਚ ਹੋਈ ਹੈ, ਮੰਨ ਲਓ ਕੋਈ ਘਰ ਵਿੱਚ ਇਕੱਲਾ ਹੁੰਦਾ, ਸਾਡਾ ਜਾਨੀ ਨੁਕਸਾਨ ਵੀ ਹੁੰਦਾ। ਅਜੇ ਤਾਂ ਸਾਡਾ ਮਾਲੀ ਹੋਇਆ ਆ, ਜੇ ਸਾਡੀ ਬੇਟੀ ਘਰ ਇਕੱਲੀ ਹੁੰਦੀ, ਉਹਨੂੰ ਕੋਈ ਨੁਕਸਾਨ ਪਹੁੰਚਾਉਂਦੇ ਉਹ। ਇਸ ਕਰਕੇ ਅਸੀਂ ਇਹ ਕਹੂੰਗੇ ਵੀ ਉਹਨੂੰ ਛੇਤੀ ਤੋਂ ਛੇਤੀ ਫੜ ਕੇ ਜੋ ਵੀ ਕਾਰਵਾਈ ਹੈ ਪੁਲਿਸ ਆਪਣੀ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜੇ।
ਐਕਚੁਅਲੀ ਸਾਡੇ ਦਸੂਹੇ ਏਰੀਆ ਦੇ ਹਰਦੋਥਲਾ ਇੱਕ ਪਿੰਡ ਦੇ ਵਿੱਚ ਇਹ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ETO ਜਗਮਾਲ ਸਿੰਘ ਜੀ ਨੇ, ਜਿਨ੍ਹਾਂ ਦੇ ਘਰੋਂ ਰਿਵੋਲਵਰ ਨਾਲ ਕੁਝ ਕਰੰਸੀ ਐਂਡ ਕੁਝ ਸੋਨੇ ਦੇ ਗਹਿਣੇ ਜਿਹੜੇ ਜਾਣੇ ਦੱਸੇ ਗਏ ਹੈ, ਚੋਰੀ ਹੋਣੇ ਦੱਸੇ ਗਏ ਹੈ, ਤੇ ਇਹਨੂੰ ਪ੍ਰੋਪਰਲੀ ਟਰੇਸ ਕਰ ਰਹੇ ਹਾਂ, ਟੀਮਸ ਬਣਾਈਆਂ ਹੋਈਆਂ ਇਹਦੇ ਉੱਤੇ, ਤੇ ਜਲਦੀ ਇਹਨੂੰ ਟਰੇਸ ਕਰਕੇ ਅਸੀਂ ਸਾਹਮਣੇ ਆਵਾਂਗੇ।